ਹਾਂਜੀ ਨੰਬਰਦਾਰ ਜੀ, ਆਹ ਚੌਂਕੀ ਵੀ ਡੁੱਬ ਗਈ।
ਇਹ ਤਾਂ ਜੀ ਸਰਕਾਰ ਨੂੰ ਚਾਹੀਦਾ, ਦੇਖੋ ਕਿੰਨਾ ਕਿੰਨਾ ਇਹਦਾ ਨਿਕਾਸੀ ਦਾ ਪਾਣੀ ਚਾਹੀਦਾ ਕੋਈ ਸਿਸਟਮ।
ਨਾ ਇੰਨਾ ਪਾਣੀ ਕਿਵੇਂ ਰੁਕ ਗਿਆ? ਪਹਿਲੇ ਮੀਂਹ ਨਹੀਂ ਡੋਬਤਾ ਇਹ ਤਾਂ ਕੰਮ ਵੀ। ਹਾਲਾਤ ਦੇਖ ਲਓ। ਆਹ ਚੌਂਕੀ ਆ ਗਈ ਜੀ, ਪੁਲਿਸ ਚੌਂਕੀ ਸੁਨਾਮ ਊਧਮ ਸਿੰਘ ਵਾਲਾ। ਆਹ ਦੇਖੋ, ਦੇਖੋ ਚੌਂਕੀ ਡੁੱਬ ਚੁੱਕੀ ਹੈ। ਪਹਿਲੇ ਮੀਂਹ ਨੇ ਕੀ ਹਾਲਾਤ ਬਣਾਤੇ।
ਆਹ ਬਾਈਆਂ ਦੇ ਦੇਖੋ ਜੀ, ਆਹ ਸਾਰਾ ਕਾਰੋਬਾਰ।
ਨਾ ਆਹ ਕਹਿੰਦਾ ਮੈਂ, ਆਹ ਸਮੁੰਦਰ ਆ ਗਿਆ। ਮਾਰਕੀਟ ਕਮੇਟੀ,
ਇਹ ਮਾਰਕੀਟ ਕਮੇਟੀ ਹੈ ਜੀ, ਸਾਹਮਣੇ ਜਮਾ ਡੁੱਬੀ ਪਈ ਆ।
ਹੈਂ
ਮਾਰਕੀਟ ਕਮੇਟੀ ਆ ਜੀ, ਸਾਹਮਣੇ ਡੁੱਬੀ ਪਈ ਆ ਸਾਰੀ।
ਹਾਂ ਡੁੱਬੀ ਪਈ ਹੈ।
ਹਾਂਜੀ, ਆ ਆ ਇੱਥੇ ਸਾਰੀਆਂ ਫੜੀਆਂ ਖਤਮ ਨੇ ਜੀ।
ਇਹ ਕੀ- ਫੜੀਆਂ ਜੂਸ ਵਾਲੇ ਬਾਗੇ।
ਹਫਤਾ ਇੱਕ ਕੰਮ ਖੜ ਗਿਆ ਜੀ ਸਾਰੇ ਬੰਦਿਆਂ ਦਾ ਜੀ, ਦਸ ਦਿਨ ਕੰਮ ਖੜ ਗਿਆ ਜੀ।
ਹਫਤਾ ਦਸ ਦਿਨ ਕੰਮ ਖੜ ਗਿਆ। ਜੇ ਇੰਨਾ ਪਾਣੀ ਜਾਊਗਾ ਕਿੱਧਰ ਇਹ? ਕੀ ਰੇਟ ਅੰਬ?
ਇਹ ਅੰਬ ਜੀ ਦਸਹਿਰੀ ਓਰੀਜਨਲ ਲਖਨਊ ਵਾਲੀ।
ਲਖਨਊ ਵਾਲਾ ਕੀ ਰੇਟ ਹੈ?
ਇਹ ਸੌ ਦਾ ਦੋ ਕਿਲੋ ਜੀ।
ਸੌ ਦਾ ਦੋ ਕਿਲੋ ਅੰਬ ਖਾ ਲਓ ਪੰਜਾਬੀ, ਉਹ ਅੰਬ ਤਾਂ ਖਾ ਲਿਆ ਕਰੋ, ਤਾਕਤ ਵਾਲਾ ਚੀਜ਼ ਹੈ। ਰੇਟ ਚੱਲ ਰਹੀ ਹੈ
ਜਾਮਨ ਡੇਢ ਸੌ ਰੁਪਏ
ਡੇਢ ਸੌ, ਜਾਮਣ ਡੇਢ ਸੌ। ਆ ਚਾਰੀ ਅੰਬ ਹੈ, ਕਿਹੜਾ ਇਹ?
ਤੇ ਦੇਸੀ ਦੇਸੀ ਇੱਕ ਸੌ ਵੀਹ ਰੁਪਏ
ਇਹ ਕੀ ਰੇਟ ਹੈ? ਇੱਕ ਸੌ ਵੀਹ ਰੁਪਏ ਪਸੇਰ। ਗਰਾਊਂਡ ਜ਼ੀਰੋ ਰਿਪੋਰਟ ਆ ਦੇਖੋ। ਇੱਧਰ ਤਾਂ ਲੰਘ ਜਾਂਦਾ, ਇੱਧਰ ਨਹੀਂ ਕੋਈ ਆਉਂਦਾ, ਇੱਧਰ ਜ਼ਿਆਦੇ ਹੈ, ਇੱਧਰ ਤਾਂ ਤਿੰਨ ਤਿੰਨ ਫੁੱਟ ਪਾਣੀ ਹੈ। ਇਹ ਲਾ ਲਓ ਵੀ ਕੀ ਹਾਲਾਤ ਇੱਕ ਛੋਟ ਇਹ ਤਾਂ ਇੱਕ ਸਾਈਡ ਜੀ ਹੈ। ਹੈਂ ਆਹ ਦੇਖ ਲਓ, ਪਹਿਲੇ ਮੀਂਹ ਨੇ ਵੀ ਕੀ ਹਾਲਾਤ ਬਣਾਤੇ। ਆਹ ਦੇਖੋ,
ਆਹ ਦੇਖੋ ਜੀ,
ਆਹ ਜਵਾਕ ਦੇਖੋ, ਇਹ ਜ਼ਮੀਨ ਸਾਹਮਣੇ ਭਈਆਂ ਦੇ ਨੇ ਸ਼ਾਇਦ।
ਹਾਂਜੀ
ਕੋਈ ਡੁੱਬ ਜੇ ਵਿੱਚ, ਕੋਈ ਗਾਟਰ ਦੇ ਢੱਕਣ ਚੱਕਿਆ ਹੋਵੇ ਵਿੱਚ ਡਿੱਗ ਜੇ, ਕੋਈ ਖੱਡੇ 'ਚ ਡਿੱਗ ਜੇ, ਬਾਅਦ 'ਚ ਕਹਿ ਦੇਣਗੇ ਜੀ ਆਹ ਹੋ ਗਿਆ ਜੀ, ਉਹ ਹੋ ਗਿਆ, ਕੋਈ ਗੱਡੀ ਵਾਲਾ ਮਾਰ ਗਿਆ, ਫਲਾਣਾ ਮਾਰ ਗਿਆ।
ਹਾਂਜੀ।
ਦੇਖ ਲਓ ਹਾਲਾਤ। ਜਲ ਥਲ ਦੇਖ ਸਕਦੇ ਹੋ ਤੁਸੀਂ। ਦੋਸਤੋ, ਐਂ ਲਾ ਲਓ ਵੀ ਪਹਿਲੇ ਮੀਂਹ ਨੇ ਸਬਜ਼ਾ ਸਬਜ਼ੀ ਮੰਡੀ, ਦਾਣਾ ਮੰਡੀ ਚੋਂ ਬਾਹਰ ਕੱਢਤੇ ਪਹਿਲੇ ਮੀਂਹ ਨੇ। ਹਜੇ ਤਾਂ ਆਪਾਂ ਸਾਉਣ ਭਾਦੋਂ ਪਏ ਨੇ, ਪਤਾ ਨਹੀਂ ਕਿੰਨੇ ਕੁ ਮੀਂਹ ਪੈਣੇ ਨੇ। ਤੁਸੀਂ ਐਂ ਲਾ ਲਓ ਵੀ ਪਹਿਲੇ ਮੀਂਹ ਨੇ ਤਬਾਹੀ ਮਚਾਤੀ। ਤਬਾਹੀ ਵਾਲੀ ਕੰਮ ਹੈ। ਤੁਹਾਨੂੰ ਦਿਖਾਉਂਦੇ ਆ ਵੀ ਮੋਟਰਸਾਈਕਲ ਨਹੀਂ ਲੰਘ ਸਕਦੇ, ਕਾਰਾਂ ਨਹੀਂ ਲੰਘ ਸਕਦੀਆਂ, ਐਨ ਐਨਾ ਪਾਣੀ ਘੇਰ ਰੱਖਿਆ। ਥਾਣਾ ਵੀ ਘੇਰ ਲਿਆ, ਥਾਣੇ 'ਚ ਵੀ ਨਹੀਂ ਜਾ ਸਕਦਾ ਕੋਈ। ਆਹ ਦੇਖੋ ਲੈਣਾ ਦੇਖ ਲਓ ਅੱਗੇ ਤੱਕ। ਕਿਉਂ ਮੰਡੀ ਫਿਰ
ਮੰਡੀ ਭਰੀ ਪਈ ਆ ਪਾਣੀ ਦੀ।
ਕਿੰਨਾ ਕਹਿ ਕਹਿ ਫੁੱਟ ਹੈ?
ਹੋਊਗਾ ਜੀ ਚਾਰ ਪੰਜ ਫੁੱਟ ਦਾ ਹੈਗਾ, ਭਰਿਆ ਪਿਆ, ਗੋਡੇ ਤੋਂ ਉੱਪਰ ਪਾਣੀ ਆਉਂਦਾ ਜੀ।
ਚਾਰ ਪੰਜ ਫੁੱਟ ਦੇਖ ਸਕਦੇ ਹੋ ਵੀ ਸਾਰਾ ਇੱਧਰ ਆ ਗਿਆ। ਦੇਖੋ ਸਾਰਾ ਰੋਡ ਦੇ ਉੱਤੇ ਲਾਤੇ।
ਸਾਰੀ ਰੇਹੜੀ ਫੜੀ ਬਾਹਰ ਆ ਰਹੀਆਂ ਨੇ ਸਾਰੀ, ਸਾਰੀ ਰੇਹੜੀ ਫੜੀ ਬਾਹਰ ਆਈ ਹੋਈਆਂ ਨੇ।
ਹੈਂ ਰੇੜੀ ਫੜੀ ਬਾਹਰੇ ਆ ਗਈ,
ਮੰਡੀ ਜਮਾਂ ਖਾਲੀ ਪਈ ਹੈ ਜੀ।
ਫੁੱਲੇ ਪਾਣੀ।
ਫੁੱਲ ਪਾਣੀ ਹੈ, ਇੰਨਾ ਇੰਨਾ ਪਾਣੀ ਆ।
ਹੂੰ ਦਿਖਾਉਂਦੇ ਆ ਤੁਹਾਨੂੰ ਪੂਰਾ ਪਾਣੀ ਵੀ ਦਿਖਾਉਂਦੇ ਆ, ਚੌਂਕੀ ਵੀ ਘਿਰੀ ਹੋਈ ਦਿਖਾਉਂਦੇ ਆ, ਥਾਣਾ ਵੀ ਦੇਖੋ, ਇੱਧਰਲੀ ਲਾਈਨ ਅੱਗੇ ਤੱਕ ਬਾਜ਼ਾਰ ਤੱਕ ਸਾਰਾ ਜੇ ਕਹਿ ਦਈਏ ਮੰਡੀ ਚੋਂ ਜੇ ਕਹਿ ਦਈਏ ਪਾਣੀ ਨੇ ਬਾਹਰ ਕੱਢਤੇ। ਕਿਉਂ ਬਾਈ?
ਹਾਂਜੀ ਹਾਂਜੀ ਹਾਂਜੀ।
ਬਾਹਰ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਕੋਈ ਨਹੀਂ ਹੋਇਆ ਜੀ, ਪਰ ਅਸੀਂ ਬਾਹਰ ਖੜੇ ਹਾਂ ਜੀ, ਮਾੜਾ ਮੋਟਾ ਮਿਹਨਤ ਕਰਨਾ
ਨਾ ਪਹਿਲੇ ਮੀਂਹ ਨਹੀਂ ਕਰਤਾ ਕੰਮ ਇਹ ਤਾਂ।
ਹਾਂ ਜੀ, ਸਾਰੇ ਨਾਲ ਮੀਂਹ ਨਾਲ ਸਾਰੇ ਪਾਣੀ ਭਰਿਆ ਪਿਆ ਜੀ।
ਨਾ ਅੱਗੇ ਕੀ ਬਣੂਗਾ? ਇਹ ਤਾਂ ਪਹਿਲੇ ਮੀਂਹ 'ਚ ਹੀ ਹੋ ਗਿਆ।
ਅੱਗੇ ਤਾਂ ਹੀ ਬਣੂਗਾ ਜੀ, ਸਾਰੇ ਪਾਣੀ ਸਾਫ਼ ਕਰਕੇ ਇੱਧਰ ਛੁੱਟ ਦੇਗਾ ਜੀ।
ਅੱਛਾ, ਬਾਹਰ ਹੀ ਸਬਜ਼ੀ ਮੰਡੀ ਲਾਉਂਗੇ?
ਨਾ ਨਾ, ਸਬਜ਼ੀ ਮੰਡੀ ਤਾਂ ਜੀ ਉਰੇ ਹੀ ਰਹੂਗਾ ਜੀ।
ਨਾ ਵੈਸੇ ਬਰਸਾਤ ਬਰਸਾਤ
ਹਾਂ, ਪਾਣੀ ਦਾ ਬਸ ਉਹ ਹੋ ਜਾਏ ਜੀ ਮਸਲਾ।
ਹੋ ਜਾਊਗਾ, ਹੁੰਦਾ ਮੁਸ਼ਕਲ ਹੈ ਜਿਹੜੇ ਹਿਸਾਬ ਨਾਲ ਖੜਾ ਹੈ।
ਪਾਣੀ ਦਾ ਤਾਂ ਜੀ ਬਹੁਤ ਖੜਾ ਹੈ ਜੀ।
ਬਹੁਤ ਖੜਾ ਹੈ।
ਹਾਂ, ਪਾਣੀ ਬਹੁਤ ਖੜਾ ਹੈ ਜੀ।
ਕੀ ਰੇਟ ਹੈ ਅੰਬ?
ਇਹ ਅੰਬ ਜੀ ਦਸਹਿਰੀ ਓਰੀਜਨਲ ਲਖਨਊ ਵਾਲੀ।
ਲਖਨਊ ਵਾਲਾ ਕੀ ਰੇਟ ਹੈ?
ਇਹ ਸੌ ਦਾ ਦੋ ਕਿਲੋ ਜੀ।
ਸੌ ਦਾ ਦੋ ਕਿਲੋ ਅੰਬ ਖਾ ਲਓ ਪੰਜਾਬੀ, ਉਹ ਅੰਬ ਤਾਂ ਖਾ ਲਿਆ ਕਰੋ, ਤਾਕਤ ਵਾਲਾ ਚੀਜ਼ ਹੈ। ਦਿਖਾਉਂਦੇ ਆ ਤੁਹਾਨੂੰ ਪੂਰੀ ਗੱਲਬਾਤ ਵੀ ਕੀ ਹਾਲਾਤ ਬਣਾਤੇ ਇੱਕ ਮੀਂਹ ਨੇ, ਪਹਿਲੇ ਮੀਂਹ ਨੇ ਕੀ ਹਾਲਾਤ ਬਣਾਤੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਦੇਖੋ, ਤੁਹਾਨੂੰ ਅੱਗੇ ਤੱਕ ਦਿਖਾਉਂਦੇ ਆ ਵੀ ਦੇਖੋ ਪਹਿਲੇ ਮੀਂਹ ਨੇ ਇੱਕ ਨਹੀਂ, ਅੱਗੇ ਤਾਂ ਸਮਾਂ ਬਹੁਤ ਪਿਆ, ਗਾਹਾਂ ਕੀ ਬਣੂਗਾ ਬਈ।